ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਹੋਣੀ ਚਿੱਟਾ ਸੋਨਾ ਕਾਲੇ ਲੇਖ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਇਸ ਵਾਰ ਪੰਜਾਬ ਵਿੱਚ ਨਰਮੇ ਦੀ ਫਸਲ ਦਾ ਭਾਅ ਜਿਹੜਾ ਹੈ, ਉਹ ਜੋ ਤੈਅ ਭਾਅ ਹੈ ਐਮਐਸਪੀ ਹੈ, ਉਸ ਤੋਂ ਕਾਫੀ ਹੇਠਾਂ ਵਿਕ ਚੁੱਕਿਆ। ਅਸੀਂ ਜਾਣਨਾ ਚਾਹਾਂਗੇ ਕਿ ਨਰਮੇ ਦੇ ਪੰਜਾਬ 'ਚ ਮੌਜੂਦਾ ਹਾਲਾਤ ਕਿਹੋ ਜਿਹੇ ਨੇ, ਕੀ ਭਾਅ ਵਿਕ ਰਿਹਾ ਜਾਂ ਇਸ ਨਾਲ ਕਿੰਨਾ ਕਿਸਾਨਾਂ ਨੂੰ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ?
ਦੇਖੋ, ਪੰਜਾਬ ਦੀ ਸਮੁੱਚੀ ਆਰਥਿਕਤਾ ਦਾ ਜਿਹੜਾ ਧੁਰਾ ਹੈ ਉਹ ਹੈਗੀ ਹੈ ਖੇਤੀ।
ਜੀ।
ਤੇ ਖੇਤੀ ਦੇ ਵਿੱਚ ਇੰਪੋਰਟੈਂਟ ਜਿਹੜੀ ਫਸਲ ਹੈਗੀ ਹੈ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ, ਉਹ ਅਸੀਂ ਕਾਟਨ ਨੂੰ ਕੰਸੀਡਰ ਕਰਦੇ ਹਾਂ। ਔਰ ਪੰਜਾਬ ਸੂਬਾ ਦੇਸ਼ ਦੇ ਉਹਨਾਂ ਦਸ ਸੂਬਿਆਂ 'ਚ ਨਾਂ ਇਹਦਾ ਸ਼ਾਮਲ ਹੈ ਕਿ ਜਿਹੜੇ ਕਾਟਨ ਪ੍ਰੋਡਿਊਸ ਕਰਦੇ ਨੇ।
ਜੀ।
ਆਤਿਸ਼, ਕੋਈ ਵੇਲਾ ਸੀ ਕਿ ਸਾਡਾ ਕਾਟਨ ਦੇ ਵਿੱਚ ਇੱਕ ਵੱਡਾ ਨਾਂ ਹੁੰਦਾ ਸੀਗਾ। ਇਸ ਵੇਲੇ ਵੀ ਚਾਹੇ ਸਾਡੀ ਸੱਤ ਪਰਸੈਂਟ ਹਿੱਸੇਦਾਰੀ ਹੈ ਕਾਟਨ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ, ਔਰ ਸਭ ਤੋਂ ਵੱਡੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਗੁਜਰਾਤ ਦੀ ਹੈਗੀ ਹੈ ਇੱਕੀ ਬਾਈ ਪਰਸੈਂਟ, ਇਸੇ ਤਰ੍ਹਾਂ ਮਹਾਰਾਸ਼ਟਰ ਦੀ ਹੈਗੀ ਹੈ, ਦੂਸਰੇ ਸੂਬੇ ਵੀ ਹੈ, ਕਰਨਾਟਕਾ ਹੋਇਆ, ਤੇਲੰਗਾਨਾ ਹੋਇਆ, ਮੱਧ ਪ੍ਰਦੇਸ਼ ਹੋਇਆ।
ਜੀ।
ਪਰ ਆਪਾਂ ਇੱਥੇ ਗੱਲ ਕਰਨੀ ਹੈ ਪੰਜਾਬ ਦੀ। ਪੰਜਾਬ ਦੇ ਵਿੱਚ ਅਸੀਂ ਖਾਸ ਕਰਕੇ, ਕਿਉਂਕਿ ਮੈਂ ਮਾਲਵਾ ਬੈਲਟ ਨੂੰ ਬਿਲੋਂਗ ਕਰਦਾ ਹੈਗਾ ਤੇ ਮੈਂ ਆਪਣੇ ਬਚਪਨ ਤੋਂ ਹੀ ਦੇਖਦਾ ਰਿਹਾ ਹੈਗਾ ਕਿ ਕਿਸ ਤਰ੍ਹਾਂ ਜਿਹੜੀ ਕਾਟਨ ਦੀ ਫਸਲ ਡੋਮੀਨੇਟ ਕਰਦੀ ਸੀ ਮਾਲਵੇ 'ਚ।
ਜੀ,
ਤਕਰੀਬਨ ਅੱਜ ਵੀ ਆਪਾਂ ਦੇਖਦੇ ਹਾਂ ਤਾਂ ਕਿਸੇ ਜ਼ਿਲ੍ਹੇ 'ਚ ਥੋੜ੍ਹੀ ਘੱਟ ਲੱਗਦੀ, ਕਿਸੇ 'ਚ ਵੱਧ, ਤੇ ਨੌ ਜ਼ਿਲ੍ਹੇ ਕਵਰ ਇਹਦੇ 'ਚ ਹੁੰਦੇ ਨੇ।
ਜੀ।
ਤੇ ਪੂਰੀ ਕਾਟਨ ਬੈਲਟ ਦੇ ਵਿੱਚ ਅਠਾਰਾਂ ਦੇ ਕਰੀਬ ਜਿਹੜੀਆਂ ਕਪਾਹ ਮੰਡੀਆਂ ਉਹ ਸਟੈਬਲਿਸ਼ ਕੀਤੀਆਂ ਹੋਈਆਂ ਨੇ, ਜਿੱਥੇ ਨਰਮਾ ਤੇ ਕਪਾਹ ਹੈ ਉਹ ਉਹਦੀ ਵਿਕਰੀ ਹੁੰਦੀ ਹੈਗੀ ਹੈ।
ਜੀ
ਅੱਜ ਆਪਾਂ ਨੂੰ ਇਸ ਦੀ ਗੱਲ ਕਰਨ ਦੀ ਕਿਉਂ ਲੋੜ ਪਈ ਉਚੇਚੇ ਤੌਰ ਤੇ, ਉਸ ਦਾ ਵੱਡਾ ਕਾਰਨ ਇਹ ਹੈ ਕਿ ਨਰਮੇ ਦੀ ਜਿਹੜੀ ਫਸਲ ਹੈ ਉਹ ਉਹਦਾ ਸੀਜ਼ਨ ਹੈ ਜਿਹੜਾ ਉਹ ਅੱਗੇ ਮਾਰਚ ਮਹੀਨੇ ਤੱਕ ਚੱਲਣਾ ਹੈਗਾ, ਜਿਹੜੀ ਉਹਦੀ ਪਰਚੇਜ ਚੱਲਣੀ ਹੈ।
ਜੀ
ਔਰ ਇਸ ਵੇਲੇ ਜਿਹੜਾ ਪੰਜਾਬ ਦਾ, ਖਾਸ ਕਰਕੇ ਮਾਲਵਾ ਬੈਲਟ ਦਾ ਜਿਹੜਾ ਕਪਾਹ ਉਤਪਾਦਕ ਕਰਦਾ ਹੈਗਾ ਕਿਸਾਨ, ਉਹ ਕਾਫੀ ਘਾਟੇ 'ਚ ਜਾ ਰਿਹਾ ਹੈ। ਉਸ ਨੂੰ ਆਪਣੀ ਜਿਹੜੀ ਫਸਲ ਹੈ, ਚਾਹੇ ਆਪਾਂ ਪਹਿਲਾਂ ਵੀ ਕਹਿੰਦੇ ਜੇ ਕਿਸਾਨਾਂ ਨੇ ਦਿੱਲੀ ਜਾ ਕੇ ਰੌਲਾ ਪਾਇਆ ਸੀ ਤਾਂ ਇਹੀ ਕਿਹਾ ਸੀ ਕਿ ਐਮਐਸਪੀ ਦੀ ਜਿਹੜੀ ਇੱਕ ਤਰ੍ਹਾਂ ਦੀ ਲੀਗਲ ਗਰੰਟੀ ਕੀਤੀ ਜਾਵੇ।
ਜੀ ਜੀ ਬਿਲਕੁਲ।
ਹੁਣ ਐਮਐਸਪੀ ਤਾਂ ਛਿਆਹਠ ਸੌ ਵੀਹ ਰੁਪਏ ਦੇ ਕਰੀਬ ਮੈਨੂੰ ਲੱਗਦਾ ਇਹਦੀ ਤੈਅ ਹੋਈ ਹੈ, ਕਿਉਂਕਿ ਦੋ ਤਰ੍ਹਾਂ ਦੀ ਕਾਟਨ ਹੈ ਜਿਹੜੀ ਆਂਦੀ ਹੈਗੀ ਹੈ, ਇੱਕ ਹੈਗੀ ਹੈ ਲੌਂਗ ਸਟੈਪਲ, ਲੰਮੇ ਰੇਸ਼ੇ ਵਾਲੀ, ਔਰ ਜਿਹੜੀ ਸਾਡੀ ਕਾਟਨ ਹੈਗੀ ਹੈ ਇਹ ਹੈਗੀ ਹੈ ਮੀਡੀਅਮ ਰੇਸ਼ੇ ਵਾਲੀ, ਦਰਮਿਆਨੇ ਰੇਸ਼ੇ ਵਾਲੀ, ਜਿਹਦੀ ਸਰਕਾਰੀ ਭਾਅ ਛਿਆਹਠ ਸੌ ਵੀਹ ਰੁਪਏ ਤੈਅ ਕੀਤਾ ਹੋਇਆ।
ਜੀ। ਜੀ ਜੀ।
ਤੋ ਜਦੋਂ ਅਸੀਂ ਹੁਣ ਕਾਟਨ ਬੈਲਟ ਦੀਆਂ ਮੰਡੀਆਂ ਦੇ ਵਿੱਚ ਨਜ਼ਰ ਮਾਰਦੇ ਹਾਂ ਜਾਂ ਕਿਸਾਨਾਂ ਨਾਲ ਗੱਲ ਕਰਦੇ ਹਾਂ ਜਾਂ ਸਾਨੂੰ ਕਿਸਾਨ ਡੇਲੀ ਰਾਬਤਾ ਕਾਇਮ ਕਰਦੇ ਨੇ, ਤਾਂ ਉਹ ਦੱਸਦੇ ਨੇ ਕਿ ਜਿਹੜੇ ਵਪਾਰੀ ਲੋਕ ਨੇ ਪੰਜਾਬ ਦੇ ਕਾਟਨ ਬੈਲਟ ਦੇ, ਉਹ ਕਾਟਨ ਨੂੰ ਸਰਕਾਰੀ ਭਾਅ ਤੋਂ ਹੇਠਾਂ ਖਰੀਦ ਰਹੇ ਨੇ।
ਜੀ,
ਹੁੰਦਾ ਕੀ ਹੈ ਕਿ ਜਦੋਂ ਪਹਿਲਾਂ ਵੀ ਭਾਅ ਹੈ ਜਿਹੜਾ ਕਾਟਨ ਦਾ ਡਿੱਗਦਾ ਹੈਗਾ ਔਰ ਐਮਐਸਪੀ ਤੋਂ ਹੇਠਾਂ ਕਾਟਨ ਆ ਜਾਂਦੀ ਹੈਗੀ ਆ, ਤਾਂ ਉਸ ਟਾਈਮ ਜਿਹੜੀ ਭਾਰਤੀ ਕਪਾਹ ਨਿਗਮ ਹੈਗਾ, ਜਿਹਨੂੰ ਸੀਸੀਆਈ ਕਹਿੰਦੇ ਆ, ਕਾਟਨ ਕਾਰਪੋਰੇਸ਼ਨ ਆਫ ਇੰਡੀਆ, ਉਹ ਮਾਰਕੀਟ ਦੇ ਵਿੱਚ ਇੰਟਰਵੀਨ ਕਰਦੀ ਹੈ।
ਜੀ। ਜੀ।
ਜਦੋਂ ਮਾਰਕੀਟ ਦੇ ਵਿੱਚ ਇੰਟਰਵੀਨ ਕਰਦੀ ਹੈ ਤਾਂ ਉਹਦੇ ਨਾਲ ਕੀ ਹੈ ਕਿ ਜਿਹੜੇ ਕਾਟਨ ਦਾ ਭਾਅ ਹੈ ਉਸ ਨੂੰ ਹੁਲਾਰਾ ਮਿਲਦਾ ਹੈਗਾ।
ਜੀ।
ਉਹਦਾ ਮਤਲਬ ਇਹ ਹੁੰਦਾ ਕਿ ਕਿਸਾਨਾਂ ਨੂੰ ਅਸੀਂ ਸੇਵ ਕਰਨਾ ਹੈ, ਕਿ ਕਿਸਾਨਾਂ ਨੂੰ ਆਪਾਂ ਨੂੰ ਮਜਬੂਰੀ ਦੇ ਵਿੱਚ ਮਿੱਟੀ ਦੇ ਭਾਅ ਆਪਣੀ ਜਿਹੜੀ ਫਸਲ ਹੈ ਉਹ ਵੇਚਣ ਲਈ ਮਜਬੂਰ ਨਾ ਹੋਣਾ ਪਵੇ।
ਜੀ।
ਤਾਂ ਟਾਈਮ ਟੂ ਟਾਈਮ ਸੀਸੀਆਈ ਕਰਦੀ ਹੈ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਦਾ ਕੋਆਪਰੇਟਿਵ ਅਦਾਰਾ ਮਾਰਕਫੈਡ ਹੈ। ਮਾਰਕਫੈਡ ਨੇ ਵੀ ਬਠਿੰਡਾ ਦੇ ਵਿੱਚ ਆਪਣਾ ਓਐਸਡੀ ਕਾਟਨ ਹੈ ਜਿਹੜਾ ਬਿਠਾਇਆ ਹੁੰਦਾ ਸੀ ਔਰ ਕਮਰਸ਼ੀਅਲ ਪੱਧਰ ਤੇ ਜਿਹੜੀ ਕਿ ਮਾਰਕਫੈਡ ਵੀ ਪਰਚੇਜ਼ ਕਰਦੀ ਰਹੀ ਹੈ ਕਾਟਨ ਨੂੰ, ਪਰ ਹੁਣ ਤਾਂ ਬਿਲਕੁਲ ਨਾਮਾਤਰ ਦੇ ਮੈਨੂੰ ਲੱਗਦਾ ਇਹਨਾਂ ਨੇ ਆਪਣਾ ਵਪਾਰਕ ਕਾਰੋਬਾਰ ਹੈ ਮਾਰਕਫੈਡ ਨੇ ਇੱਕ ਤਰੀਕੇ ਨਾਲ ਛੱਡ ਹੀ ਦਿੱਤਾ।
ਜੀ। ਜੀ।
ਹੁਣ ਜਦੋਂ ਸੈਂਟਰ ਦਾ ਅਦਾਰਾ ਸੀਸੀਆਈ ਇੰਟਰਵੀਨ ਨਹੀਂ ਕਰਦਾ, ਮਾਰਕਫੈਡ ਸਾਡਾ ਅਸੀਂ ਉਹਨੂੰ ਐਕਟੀਵੇਟ ਨਹੀਂ ਕੀਤਾ, ਤਾਂ ਟੋਟਲੀ ਰਹਿਮੋ ਕਰਮ ਤੇ ਰਹਿ ਜਾਂਦਾ ਕਿਸਾਨ ਵਪਾਰੀ ਦੇ ਤੇ।
ਜੀ।
ਹੁਣ ਫਾਜ਼ਿਲਕਾ ਚੋਂ ਸਭ ਤੋਂ ਵੱਡੀ ਪੱਧਰ ਤੇ ਖਬਰਾਂ ਆ ਰਹੀਆਂ ਨੇ ਕਿ ਉੱਥੇ ਕਿਸਾਨ ਹੈ ਜਿਹੜੇ ਲੁੱਟੇ ਜਾ ਰਹੇ ਨੇ।
ਜੀ ਬਿਲਕੁਲ।
ਔਰ ਜਿਹਨੇ ਮੋਟੇ ਤੌਰ ਤੇ ਦੇਖੀਏ ਤਾਂ ਛਿਆਹਠ ਸੌ ਵੀਹ ਦੇ ਅਗੇਂਸਟ ਜਿਹੜਾ ਨਰਮੇ ਦੀ ਫਸਲ ਇਸ ਵੇਲੇ ਵਿਕ ਰਹੀ ਹੈ ਉਹ ਇੱਕ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਏ ਪ੍ਰਤੀ ਕੁਇੰਟਲ ਘਾਟੇ ਨਾਲ ਵਿਕ ਰਹੀ ਹੈਗੀ ਹੈ।
ਜੀ।
ਤੇ ਤਕਰੀਬਨ ਇੱਕ ਅੰਦਾਜ਼ਾ ਲਗਾਇਆ ਸੀ ਕਿ ਸੌ ਕਰੋੜ ਰੁਪਏ ਦਾ ਲਾਸ ਹੈ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਨੂੰ ਹੋ ਚੁੱਕਾ ਹੈ। ਉਹ ਕਿਵੇਂ? ਹੁਣ ਪੰਜਾਬ ਦੇ ਵਿੱਚ ਇਸ ਵੇਲੇ ਤੱਕ ਤਕਰੀਬਨ ਦਸ ਲੱਖ ਕੁਇੰਟਲ ਹੈ ਜਿਹੜੀ ਫਸਲ ਹੈ ਉਹ ਪਰਚੇਜ ਹੋਈ ਹੈ ਜਿਹਦੇ ਵਿੱਚੋਂ ਦੋ ਲੱਖ ਛਿਆਹਠ ਹਜ਼ਾਰ ਕੁਇੰਟਲ ਫਸਲ ਹੈ ਜਿਹੜੀ ਉਹ ਬਿਲੋ ਐਮਐਸਪੀ ਵਿਕੀ ਹੈ।
ਜੀ। ਜੀ।
ਮਤਲਬ ਕਿਸਾਨਾਂ ਨੂੰ ਬਣਦਾ ਭਾਅ ਮਿਲਿਆ ਨਹੀਂ। ਹਾਲਾਂਕਿ ਨਰਮੇ ਤੇ ਜਿਹੜੇ ਕਿਸੇ ਵੇਲੇ ਇਨਪੁਟ ਕਾਸਟ ਕਾਫੀ ਘੱਟ ਹੁੰਦੀ ਸੀ, ਹੁਣ ਜਿਉਂ-ਜਿਉਂ ਨਰਮੇ ਦੀ ਫਸਲ ਨੂੰ ਅਲਾਮਤਾਂ ਪਈ ਜਾਂਦੀਆਂ ਨੇ ਤਾਂ ਉਹਦੇ ਨਾਲ ਇਨਪੁਟ ਕਾਸਟ ਹੈ ਵੀ ਜਿਹੜੀ ਕਾਫੀ ਵਧ ਗਈ ਹੈਗੀ ਹੈ।
ਜੀ।
ਅਬੋਹਰ ਦੇ ਵਿੱਚ ਆਪਾਂ ਦੇਖਿਆ ਪਿਛਲੇ ਦਿਨਾਂ 'ਚ ਕਿਸਾਨਾਂ ਨੇ ਉੱਥੇ ਸੜਕੀ ਆਵਾਜਾਈ ਰੋਕੀ ਸੀ। ਉਸ ਤੋਂ ਪਹਿਲਾਂ ਬੀਕੇਯੂ ਉਗਰਾਹਾਂ ਵਾਲਿਆਂ ਨੇ ਬਠਿੰਡੇ ਦੇ ਵਿੱਚ ਇਹਨਾਂ ਦਾ ਖੇਤਰੀ ਦਫ਼ਤਰ ਹੈ ਸੀਸੀਆਈ ਦਾ, ਉਹਦਾ ਦੋ ਵਾਰੀ ਘਿਰਾਓ ਵੀ ਕੀਤਾ ਸੀ।
ਜੀ ਬਿਲਕੁਲ। ਜੀ।
ਉਹ ਘਿਰਾਓ ਕਰਨ ਦਾ ਮਕਸਦ ਇੱਕੋ ਹੀ ਸੀ ਕਿ ਸੀਸੀਆਈ ਮਾਰਕੀਟ ਦੇ ਵਿੱਚ ਇੰਟਰ ਹੋਵੇ।
ਬਿਲਕੁਲ।
ਜੇ ਇੰਟਰ ਹੋਏਗੀ ਤਾਂ ਵਪਾਰੀਆਂ ਨੂੰ ਮੌਕਾ ਨਹੀਂ ਮਿਲੇਗਾ। ਇਸ ਵੇਲੇ ਤੱਕ ਦੀ ਜਿਹੜੀਆਂ ਰਿਪੋਰਟਾਂ ਹੈਗੀਆਂ ਨੇ ਉਹਦੇ ਵਿੱਚ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਨੇ ਪੰਜਾਬ ਦੇ ਵਿੱਚ ਸਿਰਫ ਅਠਾਰਾਂ ਫੀਸਦੀ ਫਸਲ ਹੈ ਜਿਹੜੀ ਪਰਚੇਜ਼ ਕੀਤੀ ਹੈ। ਇਹਦਾ ਮਤਲਬ ਹੈ ਕਿ ਬਿਆਸੀ ਪਰਸੈਂਟ ਫਸਲ ਹੈ ਜਿਹੜੀ ਉਹ ਪ੍ਰਾਈਵੇਟ ਵਪਾਰੀਆਂ ਨੇ ਖਰੀਦ ਕੀਤੀ ਹੈ।
ਜੀ।
ਹੁਣ ਕਿਹਾ ਕੀ ਜਾ ਰਿਹਾ ਹੈ? ਕਿਹਾ ਇਹ ਜਾ ਰਿਹਾ ਕਿ ਇਸ ਵਾਰ ਜਿਹੜੀ ਬਹੁਤ ਸਾਰੀਆਂ ਬਾਰਿਸ਼ਾਂ ਹੋਈਆਂ, ਅਨਟਾਈਮਲੀ ਬਾਰਿਸ਼ਾਂ ਹੋਈਆਂ, ਉਹਦੇ ਨਾਲ ਫਸਲ ਹੈ ਜਿਹੜੀ ਖਰਾਬ ਹੋਈ। ਇਸ ਤਰ੍ਹਾਂ ਗੁਲਾਬੀ ਸੁੰਡੀ ਦਾ ਜਿਹੜਾ ਹੱਲਾ ਬੋਲਿਆ ਗਿਆ, ਜਿਹੜੀਆਂ ਮੌਸਮ ਦੀਆਂ ਪ੍ਰਸਥਿਤੀਆਂ ਉਹ ਫਸਲ ਦੇ ਅਨੁਕੂਲ ਨਹੀਂ ਰਹੀਆਂ, ਜਿਹਦੇ ਕਰਕੇ ਜਿਹੜੀ ਕਾਟਨ ਦੀ ਕੁਆਲਿਟੀ ਹੈ ਉਹਨੂੰ ਢਾਹ ਲੱਗੀ ਹੈ।
ਜੀ। ਜੀ।
ਪਰ ਕੁਝ ਕਿਸਾਨਾਂ ਨੇ ਅੱਜ ਫਾਜ਼ਿਲਕਾ ਦੇ ਵਿੱਚ, ਅਬੋਹਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਹਮਣੇ ਲਿਆਂਦੀਆਂ ਨੇ ਕਿ ਸੀਸੀਆਈ ਆਪਣੀ ਮਰਜ਼ੀ ਦੇ ਨਾਲ ਕਿਸਾਨਾਂ ਤੋਂ ਇੱਕੋ ਹੀ ਢੇਰੀ ਹੈ ਜਿਹੜੀ ਉਹ ਛਿਆਹਠ ਸੌ ਰੁਪਏ ਵੀ ਖਰੀਦ ਰਹੀ ਹੈ, ਦੂਜੀ ਉਹੀ ਵਪਾਰੀ ਹੈ ਜਿਹੜਾ ਸੰਤਾਲੀ ਸੌ ਰੁਪਏ ਨੂੰ ਵੀ ਉਹ ਢੇਰੀ ਹੈ ਜਿਹੜੀ ਖਰੀਦ ਰਿਹਾ ਹੈ।
ਜੀ।
ਹੁਣ ਚਾਹੀਦਾ ਤਾਂ ਇਹ ਸੀ ਆਤਿਸ਼ ਕਿ ਪੰਜਾਬ ਸਰਕਾਰ ਕੋਈ ਮੀਟਿੰਗ ਕਰਦੀ, ਪਰ ਮੌਜੂਦਾ ਸਰਕਾਰ ਨੇ ਇੰਨੀ ਅਵੇਸਲੀ ਹੈ ਕਿ ਇਹਨਾਂ ਨੇ ਸ਼ੁਰੂ 'ਚ ਇੱਕ ਤਾਂ ਤੁਹਾਨੂੰ ਯਾਦ ਹੋਏਗਾ ਕਿ ਇਹਨਾਂ ਨੇ ਇਹ ਤਾਂ ਜ਼ਰੂਰ ਫੈਸਿਲਿਟੀ ਕੀਤੀ ਸੀ ਕਿ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਖਾਸ ਕਰਕੇ ਜੇ ਕਾਟਨ ਲਾਉਣਗੇ ਤਾਂ ਉਹਨਾਂ ਨੂੰ ਤੇਤੀ ਪਰਸੈਂਟ ਉਹਨਾਂ ਦੇ ਬੀਜਾਂ ਤੇ ਸਬਸਿਡੀ ਦੇਵਾਂਗੇ, ਪਰ ਇੰਨਾ ਹੀ ਕਾਫੀ ਨਹੀਂ, ਕਿਉਂਕਿ ਕਾਟਨ ਦੀ ਫਸਲ ਇਸ ਕਿਸਮ ਦੀ ਹੈਗੀ ਹੈ ਕਿ ਤੇ ਪੂਰੀ ਤਰ੍ਹਾਂ ਪਹਿਰੇਦਾਰੀ ਕਰਨ ਦੀ ਲੋੜ ਹੈ, ਕਿਉਂਕਿ ਬਹੁਤ ਸਾਰੀਆਂ ਜਿਵੇਂ ਪਹਿਲਾਂ ਮਿੱਲੀ ਬੱਗ ਵੀ ਪੈ ਜਾਂਦੀ ਸੀ, ਚਿੱਟਾ ਮੱਛਰ ਵੀ ਪੈ ਜਾਂਦਾ ਸੀ, ਗੁਲਾਬੀ ਸੁੰਡੀ ਦਾ ਹੱਲਾ ਹੋ ਜਾਂਦਾ।
ਬਿਲਕੁਲ। ਬਿਲਕੁਲ
ਇਸ ਕਰਕੇ ਉਹਨਾਂ ਤੇ ਪੂਰੀ ਨਜ਼ਰਸਾਨੀ ਰੱਖਣ ਦੀ ਲੋੜ ਹੈ। ਖਾਸ ਕਰਕੇ ਐਗਰੀਕਲਚਰ ਡਿਪਾਰਟਮੈਂਟ ਦਾ ਜਿਹੜਾ ਰੋਲ ਹੈ ਉਹ ਕਾਫੀ ਵੱਧ ਜਾਂਦਾ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਨਾ ਤਾਂ ਭਾਰਤ ਸਰਕਾਰ ਨੇ, ਹਾਲਾਂਕਿ ਅਸੀਂ ਇਹ ਕਹਿੰਦੇ ਹੁੰਦੇ ਹਾਂ ਕਿ ਜਦੋਂ ਚੋਣਾਂ ਹੋਣ ਤਾਂ ਉਚੇਚੇ ਤੌਰ ਤੇ ਜਿਹੜੀਆਂ ਸਰਕਾਰਾਂ ਨੇ ਉਹ ਖਿਆਲ ਰੱਖਦੀਆਂ ਨੇ, ਚਾਹੇ ਇਹ ਕੁਆਲਿਟੀ ਮਾੜੀ ਹੈ ਫਿਰ ਵੀ ਕਿਸਾਨਾਂ ਨੂੰ ਪੂਰਾ ਭਾਅ ਮਿਲਦਾ, ਪਰ ਜੇ ਚੋਣਾਂ ਵਾਲੇ ਵਰ੍ਹੇ ਦੇ ਵਿੱਚ ਕਿਸਾਨਾਂ ਦਾ ਇਹ ਹਾਲ ਹੈ ਕਿ ਉਹਨਾਂ ਨੂੰ ਪੂਰਾ ਮੁੱਲ ਨਹੀਂ ਮਿਲ ਰਿਹਾ, ਦੋ ਹਜ਼ਾਰ ਰੁਪਏ ਤੋਂ ਲੈ ਕੇ ਪੱਚੀ ਸੌ ਰੁਪਏ ਉਹਨਾਂ ਦੀ ਫਸਲ ਲੈਸ ਦੇ ਵਿੱਚ ਖਰੀਦੀ ਜਾ ਰਹੀ ਹੈ, ਤਾਂ ਫਿਰ ਰੱਬ ਰਾਖਾ ਹੈ।
ਜੀ।
ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿ ਭਾਰਤੀ ਕਪਾਹ ਨਿਗਮ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਨਾਲ ਮੀਟਿੰਗ ਕਰਦੇ, ਪਰ ਪੰਜਾਬ ਸਰਕਾਰ ਵੀ ਪੂਰੀ ਤਰ੍ਹਾਂ ਇਸ ਮਸਲੇ ਦੇ ਵਿੱਚ ਸੁੱਤੀ ਰਹੀ, ਜਿਹਦੇ ਵਿੱਚ ਕਿ ਕਿਸਾਨ ਹੈ ਉੱਥੋਂ ਦਾ, ਖਾਸ ਕਰਕੇ ਮਾਨਸਾ ਦਾ ਕਹਿ ਲਓ, ਬਠਿੰਡੇ ਦਾ ਕਹਿ ਲਓ, ਮੁਕਤਸਰ ਦਾ ਕਹਿ ਲਓ, ਫਾਜ਼ਿਲਕਾ ਜ਼ਿਲ੍ਹੇ ਦਾ ਕਹਿ ਲਓ, ਉਹ ਪੂਰੀ ਤਰ੍ਹਾਂ ਲੁਟਾ ਹੋਇਆ ਹੈ।
ਜੀ।
ਇੱਕ ਤਾਂ ਇਹ ਹੈ ਕਿ ਅਸੀਂ ਪੁਰਾਣੇ ਸਮਿਆਂ 'ਚ ਦੇਖਦੇ ਰਹੇ ਹਾਂ ਕਿ ਉੱਨੀ ਸੌ ਅਠਾਸੀ ਉਨਾਨਵੇਂ ਦੇ ਵਿੱਚ ਪੰਜਾਬ ਦੇ ਵਿੱਚ ਤਕਰੀਬਨ ਸਾਢੇ ਸੱਤ ਲੱਖ ਹੈਕਟੇਅਰ ਰਕਬੇ ਹੇਠ ਹੈ ਜਿਹੜੀ ਉਹ ਬਜਾਂਦ ਸੀ, ਤੇ ਹੁਣ ਇਸ ਵਾਰ ਸਿਰਫ ਪੌਣੇ ਦੋ ਲੱਖ ਹੈਕਟੇਅਰ ਰਹਿ ਗਈ ਹੈ।
ਜੀ।
ਤੇ ਪੰਜਾਬ ਦੀਆਂ ਜਿਹੜੀਆਂ ਕਪਾਹ ਮੰਡੀਆਂ ਅਸੀਂ ਆਪ ਦੇਖਦੇ ਰਹੇ ਹਾਂ ਕਿ ਉੱਥੇ ਬੜੀਆਂ ਵੱਡੀਆਂ ਚਾਰੇ ਪਾਸੇ ਤੁਹਾਨੂੰ ਚਿੱਟਾ ਹੀ ਚਿੱਟਾ ਦਿਖਦਾ ਸੀਗਾ, ਢੇਰਾਂ ਲੱਗੀਆਂ ਹੁੰਦੀਆਂ ਸੀਗੀਆਂ, ਪਰ ਹੁਣ ਕਿਤੇ ਨਰਮਾ ਲੱਭਦਾ ਨਹੀਂ ਸਾਨੂੰ।
ਬਿਲਕੁਲ, ਢੇਰਾਂ ਲੱਗੀਆਂ ਹੁੰਦੀਆਂ। ਜੀ।
ਹੁਣ ਪੌਣੇ ਦੋ ਲੱਖ ਰਕਬਾ ਜਿਹੜਾ ਹੈਕਟੇਅਰ ਹੈ ਰਹਿ ਗਿਆ। ਸਤਾਈ ਲੱਖ ਗੱਠਾਂ ਪੰਜਾਬ ਦੇ ਵਿੱਚ ਰਿਕਾਰਡ ਦੋ ਹਜ਼ਾਰ ਛੇ ਸੱਤ ਦੀ ਗੱਲ ਹੀ ਹੈ, ਹੋਈ ਹੈ।
ਜੀ ਬਿਲਕੁਲ।
ਪਰ ਮਸਲਾ ਇਹ ਹੈ ਕਿ ਜਦੋਂ ਪਹਿਲੀ ਵਾਰ ਉੱਨੀ ਸੌ ਇਕਾਨਵੇਂ ਬਾਨਵੇਂ ਵਿੱਚ ਅਮਰੀਕਨ ਸੁੰਡੀ ਦਾ ਹਮਲਾ ਹੋਇਆ ਤਾਂ ਉਹ ਦਸ ਸਾਲ ਦਾ ਪੀਰੀਅਡ ਸੀ ਦੋ ਹਜ਼ਾਰ ਤੱਕ ਦਾ, ਕਿਸੇ ਵੀ ਸਰਕਾਰ ਨੇ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ ਔਰ ਕਿਸਾਨ ਉਹਦੇ ਵਿੱਚ ਮਰਦਾ ਰਿਹਾ।
ਜੀ।
ਕਿਸਾਨ ਆਪਣੀ ਨਰਮੇ ਦੀ ਫਸਲ ਨੂੰ ਸੁੰਡੀ ਤੋਂ ਬਚਾਉਣ ਲਈ ਵੱਧ ਤੋਂ ਵੱਧ ਛਿੜਕਾਓ ਕਰਦਾ ਰਿਹਾ ਕੀਟਨਾਸ਼ਕਾਂ ਦੇ, ਤੇ ਉਹਦੇ ਨਾਲ ਕੀ ਸੀ ਕਿ ਜਦੋਂ ਪੰਦਰਾਂ ਪੰਦਰਾਂ ਸੋਲਾਂ ਸੌ ਛਿੜਕਾਓ ਹੋ ਜਾਂਦੇ ਸੀ ਤਾਂ ਉਹਦੀ ਜਿਹੜੀ ਇਨਪੁਟ ਕਾਸਟ ਵੱਧਦੀ ਰਹੀ, ਮੁਨਾਫਾ ਘਟਦਾ ਰਿਹਾ, ਯੀਲਡ ਘਟਦੀ ਰਹੀ, ਤਾਂ ਉਹਦੀ ਪੂਰਤੀ ਲਈ ਅਗਲੀ ਫਸਲ ਦੀ ਬਜਾਂਦ ਲਈ ਕਿਸਾਨ ਨੂੰ ਕੀ ਕਰਨਾ ਪੈਂਦਾ ਸੀ?
ਜੀ। ਜੀ।
ਕਰਜ਼ਾ ਚੁੱਕਣਾ ਪੈਂਦਾ ਸੀ।
ਬਿਲਕੁਲ।
ਅਲਟੀਮੇਟਲੀ ਜਿਹੜਾ ਕਰਜ਼ਿਆਂ ਦਾ ਔਰ ਖਾਸ ਕਰਕੇ ਜਿਹੜਾ ਸੁਸਾਈਡ ਦਾ ਟ੍ਰੈਂਡ ਹੈ ਉਹ ਕਾਟਨ ਬੈਲਟ ਤੋਂ ਸਟਾਰਟ ਹੋਇਆ। ਹੁਣ ਦੂਸਰੇ ਅਸੀਂ ਵਿਦਰਭਾ ਦੇ ਵਿੱਚ ਦੇਖ ਲਈਏ, ਮੱਧ ਪ੍ਰਦੇਸ਼, ਮਹਾਰਾਸ਼ਟਰ, ਜਿੱਥੇ ਜਿੱਥੇ ਵੀ ਕਾਟਨ ਬਜਾਦ ਹੁੰਦੀ ਹੈ ਉੱਥੇ ਸੁਸਾਈਡ ਰੇਟ ਹੈ ਜਿਹੜਾ ਜ਼ਿਆਦਾ ਹੈ। ਪੰਜਾਬ ਦੇ ਵਿੱਚ ਵੀ ਦੇਖ ਲਓ ਤੁਸੀਂ, ਸੁਸਾਈਡ ਰੇਟ ਕਿਸਾਨੀ ਦੇ ਵਿੱਚ ਕਾਟਨ ਬੈਲਟ 'ਚ ਜ਼ਿਆਦਾ ਹੈ, ਦੁਆਬੇ 'ਚ ਨਹੀਂ ਹੈਗਾ, ਮਾਝੇ 'ਚ ਨਹੀਂ ਹੈਗਾ।
ਜੀ। ਜੀ।
ਇਹਦੇ ਨਾਲ ਹੀ ਤਕਦੀਰ ਹੈ ਜਿਹੜੀ ਉਹ ਕਿਸਾਨਾਂ ਦੀ ਜੁੜੀ ਹੁੰਦੀ ਹੈ।
ਕਿਉਂਕਿ ਵੱਡੀ ਪੱਧਰ ਤੇ ਜਿਹੜਾ ਰੁਜ਼ਗਾਰ ਹੈ ਉਹ ਨਰਮਾ ਜਿਹੜਾ ਫਸਲ ਹੈ ਉਹਦੀ ਚੁਗਾਈ ਹੈ ਜਿਹੜੀ ਉਹ ਤੁਹਾਨੂੰ ਮੁਹੱਈਆ ਕਰਾਉਂਦੀ ਹੈ।
ਜੀ।
ਸਾਡੇ ਤਾਂ ਕਾਟਨ ਬੈਲਟ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਹੈ, ਹੁਣ ਪਿਛਲੇ ਕੁਝ ਟਾਈਮ ਤੋਂ ਤਾਂ ਗੁਜਰਾਤ 'ਚ ਵੀ ਜਾ ਕੇ ਨਰਮੇ ਦੀ ਚੁਗਾਈ ਕਰਦੇ ਨੇ, ਕਿਉਂਕਿ ਪੰਜਾਬ 'ਚ ਉਸ ਕਿਸਮ ਦਾ ਕਾਰੋਬਾਰ ਨਹੀਂ ਰਿਹਾ।
ਜੀ।
ਸੋ ਨਰਮੇ ਨੇ ਕਿਸਾਨੀ ਨੂੰ ਇਕੱਲੀ ਨੂੰ ਝੰਬਿਆ ਨਹੀਂ, ਬਲਕਿ ਮਜ਼ਦੂਰਾਂ ਨੂੰ ਵੀ ਹਿੱਟ ਕੀਤਾ, ਸਾਡੀ ਸਮੁੱਚੀ ਆਰਥਿਕਤਾ ਨੂੰ ਹਿੱਟ ਕੀਤਾ। ਸਭ ਤੋਂ ਵੱਡੀ ਜਿਹੜੀ ਢਾਹ ਲਾਈ ਹੈ ਉਹ ਲਾਈ ਹੈ ਕਿ ਜਿਹੜੀ ਕ੍ਰੌਪ ਡਾਈਵਰਸੀਫਿਕੇਸ਼ਨ ਦਾ ਅਸੀਂ ਨਾਅਰਾ ਦਿੱਤਾ ਹੈਗਾ।
ਜੀ।
ਅਸੀਂ ਇੱਕ ਪਾਸੇ ਤਾਂ ਕਹਿੰਦੇ ਕਿ ਕਣਕ ਝੋਨੇ ਦੇ ਗੇੜ ਦੇ ਵਿੱਚੋਂ ਨਿਕਲਣਾ ਹੈ, ਦੂਸਰੇ ਪਾਸੇ ਸਾਡੀ ਜਿਹੜੀਆਂ ਅਲਟਰਨੇਟਿਵ ਕ੍ਰੌਪਸ ਹੈਗੀਆਂ ਉਹਨਾਂ ਦਾ ਅੱਜ ਆਹ ਹਾਲ ਹੈ। ਜੇ ਹੁਣ ਕਿਸਾਨਾਂ ਦੀ ਬਾਂਹ ਫੜੀ ਜਾਂਦੀ, ਭਾਰਤ ਸਰਕਾਰ ਫੜਦੀ, ਪੰਜਾਬ ਸਰਕਾਰ ਫੜਦੀ, ਤਾਂ ਸ਼ਾਇਦ ਇੰਨੀ ਲੁੱਟ ਹੈ ਜਿਹੜੀ ਉਹ ਚਿੱਟੇ ਦਿਨ ਨਹੀਂ ਹੋਣੀ ਸੀ, ਅਸੀਂ ਜਿਹਨੂੰ ਵਾਈਟ ਗੋਲਡ ਕਹਿੰਦੇ ਹੈਗੇ ਆ।
ਜੀ।
ਇਹਦੇ ਨਾਲ ਤਾਂ ਸਹਿਜੇ ਹੀ ਹੈ ਕਿ ਅਗਲੇ ਵਰੇ ਜਿਹੜੇ ਕਿਸਾਨਾਂ ਨੇ ਨਰਮਾ ਲਾਇਆ ਵੀ ਹੈ, ਉਹਨਾਂ ਦਾ ਹੇਠਲਾ ਜਿਹੜਾ ਰਕਬਾ ਹੈ ਉਹਦੇ ਵਿੱਚ ਹੋਰ ਕਟੌਤੀ ਆਏਗੀ।
ਬਿਲਕੁਲ।
ਕਿਸਾਨ ਯੂਨੀਅਨ ਨੇ ਮੈਂ ਦੇਖਿਆ ਜਦੋਂ ਹੱਲਾ ਪੈਂਦਾ ਸੀ ਚਿੱਟੀ ਮੱਖੀ ਦਾ, ਗੁਲਾਬੀ ਸੰਡੀ ਦਾ, ਮਿੱਲੀ ਬੱਗ ਦਾ, ਤਾਂ ਉਦੋਂ ਸੁਸਾਈਡ ਬਹੁਤ ਜ਼ਿਆਦਾ ਵੱਧ ਜਾਂਦੇ ਸੀ।
ਜੀ।
ਕਿਸਾਨ ਯੂਨੀਅਨਾਂ ਕਦੇ ਬਠਿੰਡੇ ਦੇ ਵਿੱਚ, ਕਦੇ ਮਾਨਸਾ ਦੇ ਵਿੱਚ ਬੜੇ ਵੱਡੇ ਵੱਡੇ ਮੋਰਚੇ ਲੱਗਦੇ ਰਹੇ ਨੇ, ਪਰ ਸਾਡੀਆਂ ਸਰਕਾਰਾਂ ਨੇ ਕਿਸਾਨਾਂ ਨੂੰ ਮੁਆਵਜ਼ੇ ਤਾਂ ਦਿੱਤੇ ਕਿ ਜਦੋਂ ਫਸਲ ਮਾਰੀ ਗਈ ਹੈ, ਪਰ ਨਰਮੇ ਦੀ ਫਸਲ ਨੂੰ ਇਹਦੀ ਰਿਵਾਈਵਲ ਲਈ ਕੋਈ ਸਥਾਈ ਹੱਲ ਕਰਨ ਦੇ ਲਈ ਕੋਈ ਪੱਕਾ ਪੈਂਤੜਾ ਨਹੀਂ ਲਿਆ।
ਜੀ।
ਨਾ ਹੀ ਸਾਡੀ ਪੀਏਯੂ ਨੇ ਕੋਈ ਇਦਾਂ ਦੀ ਰਿਸਰਚ ਆਈ ਹੈ ਨਵੀਂ, ਕਿਉਂਕਿ ਉਹ ਤਾਂ ਸ਼ੁਕਰ ਕਰੋ ਕਿ ਦੋ ਹਜ਼ਾਰ ਦੇ ਵਿੱਚ ਦੋ ਹਜ਼ਾਰ ਦੋ 'ਚ ਆ ਕੇ ਬੀਟੀ ਕਾਟਨ ਆ ਗਈ ਸੀ।
ਜੀ।
ਬੀਟੀ ਕਾਟਨ ਨੇ ਵੀ ਚਲੋ ਕਿਸਾਨਾਂ ਦਾ ਚਾਰ ਪੰਜ ਸਾਲ ਠੀਕ ਕੱਢ ਦਿੱਤੇ ਸੀ। ਪਿਛਲੀ ਵਾਰ ਭਾਅ ਨੇ ਥੋੜਾ ਕਿਸਾਨ ਬਚਾ ਲਏ ਸੀ, ਪਰ ਜੇ ਅਸੀਂ ਨਰਮੇ ਨੂੰ ਬਚਾਉਣਾ ਤਾਂ ਸਾਡੀ ਭਾਰਤ ਸਰਕਾਰ ਨੂੰ ਵੀ ਅੱਗੇ ਆਉਣਾ ਪਏਗਾ ਔਰ ਸਟੇਟ ਗਵਰਨਮੈਂਟ ਨੂੰ ਵੀ ਸਖਤ ਪੈਂਤੜੇ ਲੈਣੇ ਪੈਣਗੇ।
ਬਿਲਕੁਲ।
ਕੱਲਾ ਇਹ ਨਹੀਂ ਕਿ ਅਸੀਂ ਬੀਜ ਤੇ ਸਬਸਿਡੀ ਦੇਤੀ ਤੇ ਸਾਡੀ ਡਿਊਟੀ ਹੈ ਜਿਹੜੀ ਉਹ ਖਤਮ ਹੋ ਗਈ ਹੈ।
ਜੀ ਚਰਨਜੀਤ ਜੀ, ਜਦੋਂ ਆਪਾਂ ਗੱਲ ਨਰਮੇ ਦੀ ਕਰ ਰਹੇ ਹਾਂ ਤਾਂ ਨਰਮੇ ਨਾਲ ਜੁੜਿਆ ਹੋਇਆ ਹੀ ਇੱਕ ਹੋਰ ਚੀਜ਼ ਸਾਹਮਣੇ ਆਈ ਹੈ ਵੀ ਕੋਈ ਸਮਾਂ ਸੀਗਾ ਜਦੋਂ ਪੰਜਾਬ 'ਚ ਕੋਟਨ ਇੰਡਸਟਰੀ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਸੀਗੀ, ਪਰ ਸਮੇਂ ਦੇ ਨਾਲ ਨਾਲ ਉਹ ਵੀ ਪਛੜਦੀ ਰਹੀ ਹੈ। ਪਰ ਜੇ ਅੱਜ ਦੇ ਮੌਜੂਦਾ ਹਾਲਾਤ ਤੇ ਨਜ਼ਰ ਮਾਰੀਏ ਤਾਂ ਕੋਟਨ ਇੰਡਸਟਰੀ ਕਿੱਥੇ ਖੜੀ ਹੈ ਪੰਜਾਬ 'ਚ?
ਦੇਖੋ, ਪੰਜਾਬ 'ਚ ਵੈਸੇ ਤਾਂ ਕਹਿੰਦਾ ਸਾਰੀ ਇੰਡਸਟਰੀ ਹੈਗੀ ਹੈ ਜਿਹੜੀ ਉਹ ਐਜ ਤੇ ਹੈਗੀ ਹੈ, ਪਰ ਕਾਟਨ ਬੈਲਟ ਦੇ ਵਿੱਚ ਕਿਉਂਕਿ ਜਦੋਂ ਕਾਟਨ ਦੀ ਫਸਲ ਬਹੁਤ ਅੱਛੀ ਹੁੰਦੀ ਸੀ, ਪ੍ਰੋਡਕਸ਼ਨ ਸੀ, ਸਾਡੀ ਯੀਲਡ ਵੀ ਆਤਿਸ਼ ਬਾਕੀ ਸੂਬਿਆਂ ਨਾਲੋਂ ਕਾਫੀ ਚੰਗੀ ਹੈਗੀ ਹੈ ਪੰਜਾਬ ਦੀ ਜਿਹੜੀ ਪਰ ਏਕੜ ਯੀਲਡ ਆਪਾਂ ਕਹਿੰਦੇ ਹੈਗੇ ਆ।
ਜੀ। ਜੀ। ਜੀ।
ਤਾਂ ਉਹਦੇ ਨਾਲ ਕੀ ਸੀ ਕਿ ਸਾਡੀਆਂ ਕਪਾਹ ਮਿੱਲਾਂ ਚੱਲਦੀਆਂ ਸੀ। ਜਦੋਂ ਸਾਡਾ ਪੂਰਾ ਪੰਜਾਬ ਦੇ ਵਿੱਚ ਸਾਡਾ ਇੱਕ ਨਾਮ ਸੀ, ਰਕਬਾ ਸਾਢੇ ਸੱਤ ਲੱਖ ਹੈਕਟਰ ਦੇ ਕਰੀਬ ਸੀਗਾ, ਤਾਂ ਉਦੋਂ ਸਾਡੇ ਪੰਜਾਬ ਦੇ ਵਿੱਚ ਸਵਾ ਚਾਰ ਸੌ ਕਪਾਹ ਮਿੱਲਾਂ ਸੀਗੀਆਂ।
ਜੀ। ਜੀ।
ਪੂਰੀਆਂ ਕਪਾਹ ਮਿੱਲਾਂ ਦੇ ਨਾਲ ਕੀ ਉਹਦੇ ਨਾਲ ਕਿ ਸਾਡੇ ਖਜ਼ਾਨੇ ਨੂੰ ਟੈਕਸਸ ਹੈ ਜਿਹੜੇ ਉਹ ਵੀ ਬਹੁਤ ਜ਼ਿਆਦਾ ਆਉਂਦੇ ਸੀ, ਲੋਕਾਂ ਨੂੰ ਰੁਜ਼ਗਾਰ ਵੀ ਬਹੁਤ ਮਿਲਦਾ ਸੀ। ਇੱਕ ਮੋਟੇ ਅੰਦਾਜ਼ੇ ਦਾ ਅਨੁਸਾਰ ਇਹ ਕਿਹਾ ਜਾ ਰਿਹਾ ਕਿ ਪੰਜਾਹ ਹਜ਼ਾਰ ਤੋਂ ਉੱਪਰ ਲੋਕ ਹੈ ਜਿਹੜੇ ਲੇਬਰ ਹੈ ਉਹ ਇਹਨਾਂ ਕਪਾਹ ਮਿੱਲਾਂ 'ਚ ਕੰਮ ਕਰਦੀ ਸੀ।
ਜੀ।
ਪਰ ਹੁਣ ਉਹੀ ਰਕਬਾ ਜਿਹੜਾ ਸ਼ਿਫਟ ਹੋ ਗਿਆ, ਉਸੇ ਰਕਬੇ 'ਚ ਹੁਣ ਝੋਨਾ ਆ ਗਿਆ ਹੈਗਾ। ਝੋਨੇ ਦੇ ਨਾਲ ਕੀ ਕਿ ਜਿੱਥੇ ਕਪਾਹ ਮਿੱਲਾਂ ਸੀ ਪ੍ਰਾਈਵੇਟ, ਉਹ ਹੁਣ ਰਾਈਸ ਸੈਲਰਾਂ 'ਚ ਕਨਵਰਟ ਹੋ ਗਈਆਂ। ਹੌਲੀ ਹੌਲੀ ਸਾਰੀ ਜਿਹੜੀ ਇਹ ਇੰਡਸਟਰੀ ਸੀ ਕਾਟਨ ਵਾਲੀ, ਇਸ ਇਹਨੂੰ ਤਾਲੇ ਲੱਗਦੇ ਰਹੇ ਨੇ।
ਜੀ।
ਅੱਜ ਸਾਡੇ ਕੋਲ ਮਿੱਲਾਂ ਪੰਜਾਹ ਪਚਵੰਜਾ ਕਪਾਹ ਮਿੱਲਾਂ ਰਹਿ ਗਈਆਂ ਨੇ ਸਿਰਫ, ਜਿਨ੍ਹਾਂ 'ਚ ਦੋ ਹਜ਼ਾਰ ਬੰਦਾ ਕੰਮ ਕਰਦਾ ਹੈਗਾ।
ਜੀ।
ਔਰ ਵੱਡੀ ਗੱਲ ਤੁਸੀਂ ਇਹ ਦੇਖੋ ਕਿ ਉੱਨੀ ਸੌ ਅੱਸੀ ਦੇ ਵਿੱਚ ਸਪਿਨ ਫੈਡ ਜਦੋਂ ਪੰਜਾਬ ਦੇ ਵਿੱਚ ਬਣੀ ਹੈਗੀ ਹੈ, ਤਾਂ ਪੰਜਾਬ ਦੇ ਵਿੱਚ ਕੋਆਪਰੇਟਿਵ ਮਿੱਲਾਂ ਆਈਆਂ ਨੇ।
ਜੀ ਬਿਲਕੁਲ।
ਤਕਰੀਬਨ ਸੱਤ ਕੋਆਪਰੇਟਿਵ ਮਿੱਲਾਂ, ਉੱਨੀ ਸੌ ਅਠੱਤਰ ਚ ਪਹਿਲੀ ਕੋਟਕਪੂਰੇ ਲੱਗੀ, ਫਿਰ ਸੱਤ ਜਿਹੜੀਆਂ ਸਪਿਨ ਫੈਡ ਨੇ ਆਪਣੀਆਂ ਕੋਆਪਰੇਟਿਵ ਮਿੱਲਾਂ ਲਾਈਆਂ, ਕਤਾਈ ਮਿੱਲਾਂ ਕਹਿੰਦੇ ਨੇ ਜਿਹਨਾਂ ਨੂੰ ਅਸੀਂ।
ਜੀ।
ਇਹ ਬਰਨਾਲੇ ਜ਼ਿਲ੍ਹੇ 'ਚ ਤਪੇ ਕੋਲ ਸੀ, ਉਹ ਵੀ ਸੇਲ ਸਾਰੀਆਂ A to Z ਸਾਰੀਆਂ ਜਿਹੜੀਆਂ ਕਤਾਈ ਮਿੱਲਾਂ ਹੁਣ ਉਹ ਬੰਦ ਹੋ ਚੁੱਕੀਆਂ ਨੇ। ਇਹਦਾ ਮਤਲਬ ਕਿ ਇਸ ਨਰਮੇ ਦੇ ਡੈੱਡ ਹੋਣ ਦੇ ਨਾਲ, ਰਕਬਾ ਘਟਣ ਦੇ ਨਾਲ, ਜਿੱਥੇ ਸਾਡੇ ਫਸਲੀ ਵਿਭਿੰਨਤਾ ਵਾਲਾ ਜਿਹੜਾ ਸੁਪਨਾ ਹੈ ਉਹ ਟੁੱਟਿਆ, ਉਹਦੇ ਨਾਲ ਸਾਡਾ ਜਿਹੜਾ ਕੋਆਪਰੇਟਿਵ ਸੈਕਟਰ ਨੂੰ ਵੀ ਇੱਕ ਤਰੀਕੇ ਨਾਲ ਢਾਹ ਲੱਗੀ ਹੈਗੀ ਹੈ।
ਜੀ।
ਹੁਣ ਜਿਵੇਂ ਆਪਾਂ ਕਹਿੰਦੇ ਨੇ ਕਿ ਕੋਆਪਰੇਟਿਵ ਸਪਿਨਫੈਡ ਦੀਆਂ ਸਾਰੀਆਂ ਮਿੱਲਾਂ ਬੰਦ ਹੋ ਗਈਆਂ, ਇਸ ਤਰ੍ਹਾਂ ਦੂਸਰੀਆਂ ਜਿਹੜੀਆਂ ਪ੍ਰਾਈਵੇਟ ਮਿੱਲਾਂ ਸੀ ਉਹ ਬੰਦ ਹੋ ਗਈਆਂ। ਹੁਣ ਲੋੜ ਤਾਂ ਇਸ ਗੱਲ ਦੀ ਸੀ ਕਿ ਜੇ ਅਸੀਂ ਰੁਜ਼ਗਾਰ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਕਿ ਐਗਰੋ ਇੰਡਸਟਰੀ ਦੀ ਲੋੜ ਹੈ ਪੰਜਾਬ ਦੇ ਵਿੱਚ, ਤੇ ਇਹ ਵੀ ਤਾਂ ਇੱਕ ਐਗਰੋ ਇੰਡਸਟਰੀ ਹੈਗੀ ਹੈ, ਹਨਾ, ਇਹਨੂੰ ਪ੍ਰਮੋਟ ਕਰਨ ਦੀ ਲੋੜ ਹੈ।
ਜੀ। ਬਿਲਕੁਲ।
ਜਿੱਥੇ ਹੁਣ ਪਿੱਛੇ ਜਿਹੇ ਤਾਂ ਇਹਨਾਂ ਦੀਆਂ ਜਿਹੜੀਆਂ ਪਚਵੰਜਾ ਮਿੱਲਾਂ ਵਾਲਿਆਂ ਨੇ ਆਪਣੇ ਮਿੱਲਾਂ ਨੂੰ ਤਾਲੇ ਵੀ ਲਾਤੇ ਸੀ, ਉਹਨਾਂ ਦੇ ਵੀ ਕੋਈ ਸ਼ਿਕਾਇਤਾਂ ਸੀ।
ਜੀ।
ਸਰਕਾਰ ਨੂੰ ਚਾਹੀਦਾ ਕਿ ਜੇ ਸੱਚਮੁੱਚ ਅਸੀਂ ਸਿੰਸੀਅਰ ਹਾਂ ਕਿ ਪੰਜਾਬ ਨੂੰ ਮੁੜ ਪੈਰਾਂ ਸਿਰ ਖੜਾ ਕਰਨਾ ਹੈ ਤੇ ਪੰਜਾਬ ਦੇ ਵਿੱਚ ਅਸੀਂ ਮੁੜ ਇੰਡਸਟਰੀ ਲੈ ਕੇ ਆਉਣੀ ਹੈ, ਤਾਂ ਜਿਹੜੀ ਸਾਡੇ ਕੋਲੇ ਮੌਜੂਦਾ ਇੰਡਸਟਰੀ ਹੈ, ਪਹਿਲੀ ਪ੍ਰਾਇੋਰਟੀ ਤੇ ਅਸੀਂ ਉਹਨਾਂ ਨੂੰ ਤਾਂ ਸੇਵ ਕਰਨਾ ਸਿੱਖੀਏ।
ਜੀ।
ਜੇ ਇਹ ਸੇਵ ਹੋਊਗੀ ਤਾਂ ਇਹਦੇ ਨਾਲ ਹੋਰ ਜਿਹੜੀ ਐਗਰੋ ਇੰਡਸਟਰੀ ਹੈ ਉਹ ਵੀ ਲਿਆਂਦੀ ਜਾ ਸਕਦੀ ਹੈ।
ਜੀ ਚਰਨਜੀਤ ਜੀ, ਇਹ ਤਾਂ ਗੱਲ ਸੀ ਖੇਤੀਬਾੜੀ ਨਾਲ ਜੁੜੀ। ਜੇ ਇਸ ਦੇ ਨਾਲ ਹੀ ਗੱਲ ਸਿਆਸਤ ਦੀ ਕਰੀਏ ਤਾਂ ਲੰਘੇ ਦਿਨ ਇੰਡੀਆ ਬਲਾਕ ਦੀ ਮੀਟਿੰਗ ਦਿੱਲੀ ਦੇ ਵਿੱਚ ਹੋ ਕੇ ਹਟੀ ਹੈ ਤੇ ਮੀਟਿੰਗ ਤੋਂ ਬਾਅਦ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਜਿਹੜੇ ਕਾਂਗਰਸ ਦੇ ਪ੍ਰਧਾਨ ਵੀ ਨੇ ਤੇ ਹੁਣ ਇੰਡੀਆ ਗੱਠਜੋੜ ਦੇ ਸਰਪ੍ਰਸਤ ਵੀ ਬਣਾਏ ਨੇ, ਮੱਲਿਕਾਰਜੁਨ ਖੜਗੇ ਦੇ ਨਾਲ ਮੁਲਾਕਾਤ ਕੀਤੀ ਹੈ, ਮੀਟਿੰਗ ਕੀਤੀ ਹੈ। ਕੀ ਉਸ ਮੀਟਿੰਗ ਦੇ ਵਿੱਚ ਪੰਜਾਬ ਨਾਲ ਸੀਟਾਂ ਸ਼ੇਅਰਿੰਗ ਨੂੰ ਲੈ ਕੇ ਕੋਈ ਗੱਲਬਾਤ ਨਿਕਲ ਕੇ ਸਾਹਮਣੇ ਆਈ ਹੈ? ਕੀ ਲੱਗਦਾ ਹੈ ਵੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਜਿਹੜਾ ਹੈਗਾ ਲੋਕ ਸਭਾ ਚੋਣਾਂ ਲੜਨਗੀਆਂ?
ਦੇਖੋ, ਇੰਡੀਆ ਬਲਾਕ ਦੀਆਂ ਮੀਟਿੰਗਾਂ ਤਾਂ ਕਈ ਹੋ ਚੁੱਕੀਆਂ ਨੇ, ਪਰ ਮੈਨੂੰ ਇਹ ਲੱਗਦਾ ਕਿ ਇੰਡੀਆ ਬਲਾਕ ਦੇ ਇਹ ਸਾਰੇ ਧੜੇ ਆ ਜਿਹੜੇ ਉਹ ਇੱਕ ਤਰੀਕੇ ਨਾਲ ਇੱਕ ਯੂਨਿਟੀ ਦੇ ਵਿੱਚ ਜੰਮ ਨਹੀਂ ਰਹੇ।
ਜੀ। ਜੀ।
ਹੁਣ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਵੀ ਦੇਖਦੇ ਆ ਕਿ ਮਮਤਾ ਵੀ ਗੈਰ ਹਾਜ਼ਰ ਰਹੀ ਹੈਗੀ ਹੈ ਤੇ ਤੁਹਾਡੇ ਦੂਸਰਾ ਅਖਿਲੇਸ਼ ਯਾਦਵ ਵੀ ਉਸ ਮੀਟਿੰਗ ਦੇ ਵਿੱਚ ਨਹੀਂ ਗਿਆ।
ਜੀ।
ਕੇਜਰੀਵਾਲ ਨੂੰ ਵੀ ਸ਼ਾਮ ਨੂੰ ਜਿਹੜਾ ਫਿਰ ਉੱਥੇ ਬੁਲਾਇਆ ਉਹਦੀ ਰਿਹਾਇਸ਼ ਤੇ, ਖੜਗੇ ਦੀ ਰਿਹਾਇਸ਼ ਤੇ, ਜਿੱਥੇ ਰਾਹੁਲ ਗਾਂਧੀ ਵੀ ਆਇਆ।
ਜੀ।
ਇਹਦਾ ਮਤਲਬ ਕਿਤੇ ਨਾ ਕਿਤੇ ਕੁਝ ਗੈਪਸ ਨੇ ਜਿਨ੍ਹਾਂ ਨੂੰ ਭਰਨ ਦੀ ਲੋੜ ਹੈ, ਖੱਪਿਆਂ ਨੂੰ ਭਰਨ ਦੀ ਲੋੜ ਹੈ, ਕਿਉਂਕਿ ਟਾਈਮ ਕਿਹੜਾ ਰਹਿ ਗਿਆ।
ਜੀ।
ਹਾਲਾਂਕਿ ਹੁਣ ਤਾਂ ਇਹ ਕਿਹਾ ਜਾ ਰਿਹਾ ਕਿ ਪਾਰਲੀਮੈਂਟ ਦੀਆਂ ਚੋਣਾਂ ਜਿਹੜੀਆਂ ਉਹ ਇਸ ਵਾਰ ਜਲਦੀ ਆ ਸਕਦੀਆਂ ਨੇ।
ਜੀ ਬਿਲਕੁਲ।
ਜੇ ਜਲਦੀ ਆ ਸਕਦੀਆਂ ਤਾਂ ਇੰਡੀਆ ਗੱਠਜੋੜ ਤਾਂ ਹਜੇ ਉਹਨਾਂ ਦੀ ਆਪਸੀ ਰਣਨੀਤੀ ਹੈ ਜਿਹੜੀ ਯੂਨਿਟੀ ਨਹੀਂ ਬਣ ਪਾ ਰਹੀ।
ਜੀ।
ਹੁਣ ਪਹਿਲਾਂ ਉਹ ਕਹਿ ਰਹੇ ਸੀ ਕਿ ਤੁਸੀਂ ਨਿਤੀਸ਼ ਕੁਮਾਰ ਨੂੰ ਜਿਹੜਾ ਕਨਵੀਨਰ ਵਾਲੀ ਗੱਲ ਸੀ ਉਹ ਤੇ ਫੇਰ ਇਹ ਰਜਾਮੰਦ ਨਹੀਂ ਹੋਏ, ਤਾਂ ਉਹਨਾਂ ਨੇ ਕਿਹਾ ਕਿ ਖੜਗੇ ਹੀ ਹੈ, ਠੀਕ ਹੈ, ਕਨਵੀਨਰ ਰਹੇਗਾ।
ਜੀ।
ਤਾਂ ਜਦੋਂ ਅਸੀਂ ਬੇਸਿਕ ਸਟਰਕਚਰ ਹੀ ਹਜੇ ਇਹਨਾਂ ਦਾ ਉੱਥੇ ਕੁਝ ਗੈਪ ਨੇ, ਸੀਟ ਸ਼ੇਅਰਿੰਗ ਤਾਂ ਸੈਕੰਡਰੀਆਂ ਗੱਲਾਂ ਹੈਗੀਆਂ ਨੇ, ਔਰ ਵੱਡਾ ਮਸਲਾ ਸੀਟ ਸ਼ੇਅਰਿੰਗ ਦਾ ਹੀ ਉੱਥੇ ਆ ਕੇ ਜਿਹੜਾ ਸਾਰਾ ਪੇਚ ਹੈ ਉਹ ਫਸਣਾ ਹੈਗਾ।
ਜੀ। ਜੀ।
ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੀ ਗੱਲ ਹੋਈ, ਪੰਜਾਬ ਦੀ ਮੈਨੂੰ ਜਿੰਨਾ ਕੁ ਪਤਾ ਲੱਗੇ ਕਿ ਪੰਜਾਬ ਦੀ ਹਜੇ ਕੋਈ ਡਿਸਕਸ਼ਨ ਹੈ ਜਿਹੜੀ ਉਹ ਇੰਡੀਆ ਬਲਾਕ ਦੇ ਵਿੱਚ ਕਿਸੇ ਤਰ੍ਹਾਂ ਦੀ ਨਹੀਂ ਹੋਈ ਹੈ, ਪਰ ਇੰਨਾ ਜ਼ਰੂਰ ਪਤਾ ਲੱਗੇ ਕਿ ਪੰਜਾਬ ਦੇ ਵਿੱਚ ਦੋਹੇ ਧਿਰਾਂ ਅਲੱਗ-ਅਲੱਗ ਚੋਣ ਲੜਨਗੀਆਂ, ਕਿਉਂਕਿ ਕਾਂਗਰਸ ਦਾ ਵੀ ਇੰਟਰਸਟ ਹੈ। ਤੁਹਾਨੂੰ ਪਤਾ ਹੈ ਕਿ ਪਿਛਲੇ ਤਿੰਨ ਦਿਨ ਇੱਥੇ ਦਵਿੰਦਰ ਯਾਦਵ ਜਿਹੜੇ ਨਵੇਂ ਇਹਨਾਂ ਦੇ ਇੰਚਾਰਜ ਲਾਏ ਨੇ ਕਾਂਗਰਸ ਦੇ, ਉਹ ਆਏ ਸੀ। ਉਹਨਾਂ ਨੇ ਬਲਾਕ ਪ੍ਰਧਾਨਾਂ ਨਾਲ, ਜ਼ਿਲ੍ਹਾ ਪ੍ਰਧਾਨਾਂ ਨਾਲ ਤੇ ਆਪਣੇ ਸਾਰੇ ਪੋਲੀਟੀਕਲ ਲੀਡਰਾਂ ਨਾਲ ਗੱਲਬਾਤ ਕੀਤੀ ਹੈ।
ਜੀ।
ਉਹਨਾਂ ਨੇ ਵੀ ਆਪਣੀ ਫੀਡਬੈਕ ਜਿੰਨੀ ਵੀ ਉੱਥੇ ਬਲਾਕ ਪ੍ਰਧਾਨਾਂ ਨੇ ਦਿੱਤੀ ਹੈ ਜਾਂ ਵਰਕਰਾਂ ਨੇ ਦਿੱਤੀ ਹੈ, ਉਹ ਵੀ ਇਸ ਹੱਕ 'ਚ ਹੈ ਕਿ ਜਿਹੜੀ ਚੋਣ ਹੈ ਪੰਜਾਬ ਦੇ ਵਿੱਚ ਉਹ ਇਕੱਲੇ ਤੌਰ ਤੇ ਲੜੀ ਜਾਵੇ। ਜਦੋਂ ਇਹ ਇਕੱਲੇ ਤੌਰ ਤੇ ਲੜ ਕੇ ਰਾਜੀ ਨੇ, ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਗੱਲ ਐਲਾਨ ਕਰ ਦਿੱਤੀ, ਉਹਨਾਂ ਨੇ ਤਾਂ ਨਾਰਾ ਵੀ ਦੇ ਦਿੱਤਾ ਤੇਰਾਂ ਜ਼ੀਰੋ ਵਾਲਾ, ਹਨਾ।
ਜੀ। ਬਿਲਕੁਲ ਜੀ।
ਇਹ ਮਤਲਬ ਕਿ ਬਾਹਰੀ ਅੰਦਰੂਨੀ ਤੌਰ ਤੇ ਜੋ ਮਰਜ਼ੀ ਖਿਚੜੀ ਪੱਕ ਰਹੀ ਹੋਵੇ, ਡਿਸਕਸ਼ਨਾਂ ਹੋ ਰਹੀਆਂ ਹੋਣ। ਇੱਕ ਤਾਂ ਕੱਲ ਕੋਈ ਡਿਸਕਸ਼ਨ ਨਹੀਂ ਹੋਈ ਮੈਨੂੰ ਜਿੰਨਾ ਕੁ ਪਤਾ ਲੱਗਿਆ ਹੈਗਾ ਉੱਥੇ ਇੰਡੀਆ ਬਲਾਕ ਦੀ ਜਿਹੜੀ ਮੀਟਿੰਗ ਹੋਈ ਜਾਂ ਕੇਜਰੀਵਾਲ ਮਿਲੇ ਹੈਗੇ ਨੇ।
ਜੀ।
ਦੂਸਰਾ ਇਹ ਕਿ ਆਮ ਆਦਮੀ ਪਾਰਟੀ ਨੇ ਤੈਅ ਕਰ ਲਿਆ ਕਿ ਅਸੀਂ ਪੰਜਾਬ ਦੇ ਵਿੱਚ ਇਕੱਲੇ ਚੋਣ ਲੜਾਂਗੇ।
ਜੀ।
ਕਾਂਗਰਸ ਨੇ ਵੀ ਤਕਰੀਬਨ ਤੈਅ ਕੀਤਾ ਹੀ ਹੋਇਆ, ਇੱਕ ਰਸਮੀ ਐਲਾਨ ਹੈ ਜਿਹੜਾ ਉਹ ਬਾਕੀ ਹੈ। ਸੋ ਮੇਰੇ ਜਾਣਕਾਰੀ ਦੇ ਮੁਤਾਬਕ ਇਹ ਹੈ ਕਿ ਦੋਹੇ ਧਿਰਾਂ ਪੰਜਾਬ ਦੇ ਵਿੱਚ ਇਕੱਲੇ ਇਕੱਲੇ ਤੌਰ ਤੇ ਜਿਹੜੇ ਚੋਣ ਹੈ ਉਹ ਲੜ ਸਕਦੀਆਂ ਨੇ, ਕਿਉਂਕਿ ਦੋਨੇ ਧਿਰਾਂ ਦਾ ਸਟੈਂਡ ਇਹੀ ਹੈ ਕਿ ਅਸੀਂ ਇਕੱਲੇ ਇਕੱਲੇ ਤੌਰ ਤੇ ਲੜਨਾ ਹੈਗਾ। ਜੇ ਦੋਨੇ ਧਿਰਾਂ ਰਾਜੀ ਨੇ ਫਿਰ ਉਹਦੇ 'ਚ ਕੋਈ ਦਿੱਕਤ ਵੀ ਕੀ ਹੋ ਸਕਦੀ ਹੈਗੀ ਹੈ।
ਜੀ।
ਸੋ ਮੇਰੀ ਜਾਣਕਾਰੀ ਤਾਂ ਤਾਂ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਦੇਰ ਸਵੇਰ ਹੈ ਜਿਹੜਾ ਰਸਮੀ ਐਲਾਨ ਉਹ ਕਾਂਗਰਸ ਵੀ ਕਰ ਦੇਵੇਗੀ ਔਰ ਜਿਹੜੀ ਆਮ ਆਦਮੀ ਪਾਰਟੀ ਵੀ ਕਰ ਦੇਗੀ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।